ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਗੁਰੂ ਗਰੀਬ ਨਵਾਜ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੇ ਦਸਮੀ ਕਬਜੋ ਬਾਜ ਬੇਨਤੀ ਚਉਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਸਤਿ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤਮਕਾਵ ਹੋ ਆਪਾਦ ਮੋਹੇ ਬਚਾਵ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰ ਮੋਰ ਅਛਾ ਨਜ ਕਰਦੈ ਕਰੀਐ ਸਭੈ ਰਖਵਾ ਸੰਗਰਿਆ ਪੂਰਨ ਹੋਈ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮੇ ਛਾੜ ਕੋ ਵਰਨਾ ਤਿਆਉ ਜੋ ਵਰ ਚਾਹੋ ਸੋ ਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਐ ਚੁਣ ਚੁਣ ਸਤਰ ਹਮਾਰੇ ਮਾਰੀ ਐ ਆਪਾ ਦੇ ਮੁਜੀ ਉਬਰੀਐ ਮਰਨ ਕਾਲ ਕਾ ਤਰਸਨ ਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਧੂ ਜੂ ਕਰਿਓ ਰੱਛਾ ਰਾਖ ਲਿਓ ਮੋਇ ਰਖ ਨਹਾਰੀ ਸਾਹਿਬ ਸੰਤ ਸਹਾਇ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋ ਪੁਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬ ਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਵ ਕੀਓ ਬੇਦਰਾਇ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਜਛਨ ਪਜਾਇਓ ਆਦਿ ਅੰਤੋ ਇਕੈ ਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸੇਖੁ ਹਮਾਰੀ ਸਗਲ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਕੜ ਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸ ਤੁੱਲਾ ਸਾ ਪਰ ਕਿਰਪਾ ਦਰੜ ਕਰ ਫੁੱਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕੜ ਕੜ ਕੇ ਪੜ ਪੜ ਕੀ ਜਾਣੈ ਜਬ ਦਰਖ ਕਰਾ ਕਰਤਾ ਰਾ ਪਰਜਾ ਧਰ ਤਬ ਦੇ ਆਪਾਰਾ ਜਬ ਆਕਰਖ ਕਰਤੋ ਕਬਹੋਂ ਤਮੈ ਮਿਲਤ ਦੇ ਤਰਸਬਹੋ ਜੇਤੇ ਬਦਨ ਸ੍ਰਿ ਸਵਧਾਰੈ ਆਪ ਆਪਣੀ ਬੋਜੋ ਚਾਰ ਤਮ ਸਭੀ ਤੇ ਰਹਿ ਤਨਾਰਾਮ ਜਾਨਤ ਬੇਦ ਭੇਦਿਆ ਰਾਮ ਨਰੰਕਾਰੰ ਦਰਬਕਾਰ ਅਨਰਲਬ ਆਦ ਅਨੀਲ ਅਨਾਦ ਸੰਬ ਤੰਕ ਮੂੜ ਉਚਾਰਤ ਭੇਦਾ ਜੰਕੋਂ ਭੇਵ ਨ ਪਾਵਦ ਬੇਦ ਤਾਂ ਕੋ ਕਰ ਪਾਹਨ ਅਨਮਾਨਤ ਮਹਾ ਮੂੜ ਕਸ਼ਪੇਦ ਨ ਜਾਣਤ ਮਹਾਦੇਵ ਕੋ ਕੈਤ ਸਦਾ ਸਿਵ ਨਰੰਕਾਰ ਕਾ ਚਿੰਤਨੈ ਭੇਵ ਆਪੇ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਇ ਤਿਤੀ ਤੁੰਬਰਾ ਲਖਾ ਨ ਜਾਏ ਪਸਾਰਾ ਕੈ ਬਸ ਜਾ ਪ੍ਰਥਮ ਸੰਸਾਰਾ ਏਕੈ ਰੂਪੋ ਅਨੂਪ ਸਰੂਪਾ ਰੰਗ ਭਇਓ ਰਾਵ ਕੈ ਭੂਪਾ ਅੰਡਜੇ ਰਹਿ ਸੇ ਤੈ ਕੀਨੀ ਉਤਪੈ ਖਾਨ ਬੌਰਤ ਦਿਨੀ ਕਉ ਫੂਲ ਰਾਜ ਹਵ ਬੈਠਾ ਕਉ ਸਿਮੜ ਭਿਓ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਪਾਵੋ ਆਜੁਗਾ ਸਰੂਪ ਸਿਯੰਭਵ ਅਬਰੱਛਾ ਮੇਰੀ ਤਮ ਕਰੋ ਸਿਖੋ ਬਾਰਿਆ ਸਿਖ ਸੰਘਾਰ ਦੁਸ਼ਟ ਜਤੇ ਉਟ ਵੱਤ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜਿਸ ਤੋ ਜਿ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਗਤ ਹਵ ਮਰੀ ਬੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਗਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤੰਕੇ ਕਾਲ ਨਿਗਟ ਨਐ ਹੈ ਰੱਛਾ ਹੋਈ ਤੈਂ ਸਭ ਕਾਲਾ ਦੁਸ਼ਟ ਅਰਿਸ਼ਟ ਟਾਰੇ ਤਦਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਾਰਿਓ ਤੰਕੇ ਤਾਪ ਤਨ ਕਮੈ ਹਰਿਓ ਅਰੇ ਦਿਸੇਦ ਕਰਮ ਸਭ ਹੋਈ ਡੁੱਟ ਸਾ ਸਵਸਕੇ ਨਾ ਕੋਈ ਇੱਕ ਬਾਰ ਜਨਤਮੇ ਸੰਭਾਰਾ ਕਾਲ ਫਾਸ ਦੇ ਤਾਯੋ ਬਾਰਾ ਜਨਰ ਨਾਮ ਤੇ ਹਾਰੋ ਕਾ ਦਰ ਦੁਸ਼ਟ ਦੋਗ ਤੇਰਾ ਖੜ ਕੇ ਤੇ ਮੇ ਸਰਨ ਤੇ ਹਾਰੀ ਆਪਾ ਦੇ ਲਿਓ ਬਾਰੀ ਸਰਬ ਠੌਰ ਮੋ ਸਹਾਈ ਦੁਸ਼ਟ ਦੋਗ ਤੇ ਲਿਓ ਬਚਾਈ